ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੱਧਨੀ ਕਲਾਂ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ ਤੇ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ। ਉਸ ਘਰੋਂ ਵੀਡੀਓ ਫਿਲਮਾਉਣ ਲੱਗਾ ਜਿੱਥੋਂ ਫਿਲਮਾਉਣਾ ਮਿੱਤਰੋ ਮੈਂ ਨਿੱਤ ਆ। ਸੁਖਵੀਰ ਸਿੰਘ ਬੱਧਨੀ ਬਾਈ ਦੇ ਕੋਲੇ। ਸੁਖਵੀਰ ਬਾਈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਬਾਈ?
ਬਹੁਤ ਵਧੀਆ ਵੀਰੇ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਦੇ ਸਾਰੇ?
ਹਾਂਜੀ ਵੀਰੇ, ਵਧੀਆ। ਹਾਂਜੀ ਵੀਰੇ।
ਠੀਕ ਆ ਬਾਈ, ਅੱਜ ਦੋ ਜਾਨਵਰ ਆ ਬਾਈ ਹੈ?
ਹਾਂਜੀ ਬਾਈ, ਦੋ ਹੀ ਆ ਜੀ।
ਠੀਕ ਆ, ਇੱਕ ਵੇਗੀ ਆਉਂਦੇ ਨੂੰ ਹੈ।
ਹਾਂਜੀ ਬਾਈ।
ਚਲੋ ਭਾਅ ਤੇ ਲੋਟਾਂ ਵਿਕਣੀਆਂ ਹੀ ਆ ਬਾਈ।
ਹਾਂਜੀ।
ਆ ਬਾਈ, ਝੋਟੀ ਥੱਲੇ ਕਿੰਨਾ ਦੁੱਧ ਆ?
ਇਹ ਥੱਲੇ ਵੀਰੇ ਛੇ ਕਿਲੋ ਦੁੱਧ ਆ, ਕੋਈ ਪੰਜ ਮੰਨ ਲਏ।
ਛੇ ਕਿਲੋ ਦੁੱਧ ਆ, ਕੋਈ ਪੰਜ ਮੰਨ ਲੈ।
ਹਾਂਜੀ ਵੀਰੇ।
ਚੋਣ ਚਾਣ ਦੀ ਓਕੇ ਜਮਾ?
ਚੋਣ ਦੀ ਵੀਰੇ ਇੱਕ ਡੰਗ ਟੀਕਾ ਲਵਾਉਂਦੀ, ਇੱਕ ਡੰਗ ਪਹਾੜੇ ਤੇ ਆ।
ਠੀਕ ਆ ਵੀਰੇ, ਇੱਕ ਡੰਗ ਟੀਕੇ ਤੇ ਮਿਲਦੀ ਆ, ਇੱਕ ਡੰਗ ਪਹਾੜੇ ਤੇ ਖੁਸ਼ ਹੋ ਗਏ ਹੈ।
ਹਾਂਜੀ, ਪਹਾੜੇ ਤੇ ਆ। ਹਾਂਜੀ ਬਾਈ।
ਠੀਕ ਹੈ, ਜੇ ਕੋਈ ਟਿਕਾ ਲਵੇ ਤਾਂ ਦੋਵੇਂ ਟਾਈਮ ਹੀ ਪੈ ਜਾਊਗੀ।
ਦੋਨੇ ਟਾਈਮ ਪੈ ਜਾਣਾ ਵੀਰੇ, ਤਾਂ ਆਹ ਮਾੜਾ ਹੱਥ ਦਾ ਕਰਦੀ ਆ ਆਪਣੇ ਕੋਲੇ।
ਹਾਂ, ਉੱਪਰੇ ਘਰੇ ਆਪਣੇ ਤਾਂ ਕਰਦੀਆਂ ਹੀ ਬਈ ਯਾਰ, ਮੰਨਣੀ ਪੈਣੀ।
ਹਾਂ ਵੀਰੇ,
ਰੇਟ ਕੀ ਰਹੂਗਾ ਬਾਈ?
ਰੇਟ ਛੋਟਾ ਜਿਹਾ ਹੀ ਆ ਯਾਰ, ਪੰਤਾਲੀ ਹਜ਼ਾਰ ਦੀ,
ਕਿੰਨਾ? ਨਾ ਅਸਰਾਂ ਝੋਟੀਆਂ ਵਾਲਾ ਕਰ।
ਤਰਤਾਲੀ ਹਜ਼ਾਰ ਦੀ, ਜੈਸ ਨੋ।
ਪੱਕੀ ਗੱਲ ਆ?
ਪੱਕੀ ਗੱਲ ਆ, ਨਹੀਂ ਮੁੱਕਰਦਾ ਯਾਰ।
ਮੁੱਕਰਦਾ ਤਾਂ ਨਹੀਂ? ਚੱਲ ਠੀਕ ਆ, ਰਹਿਣ ਖੋਲਣ ਨੂੰ ਰਹਿੰਦੇ ਬਈ, ਬਾਹਰ ਮੀਂਹ ਪਈ ਜਾਂਦਾ, ਇੱਧਰ ਵੇਖ ਲਓ ਭਰਾਵੋ, ਬੁਰਾ ਹਾਲ ਆ, ਥਾਂ ਹੈ ਨਹੀਂ ਇਹਨਾਂ ਕਿ ਤੋਰ ਕੇ ਜਾਣ ਕੇ ਵਿਖਾਈ ਆ। ਬਾਈ ਜੁਗਨੀ ਬਾਰੇ ਦੱਸ।
ਇਹ ਵੀਰੇ ਕੱਟਾ, ਇਹ ਅੱਠਾਂ ਨੌਂ ਮਹੀਨੇ ਦਾ ਹੋਊਗਾ।
ਅੱਛਾ ਕੱਟਾ, ਹਾਂ
ਇਹ ਆਪਾਂ ਨੂੰ ਤਾਂ ਦੱਸਿਆ ਵੀਰੇ ਅਲਬੱਕਸ਼ ਦਾ, ਆਪਾਂ ਨਹੀਂ ਕਹਿੰਦੇ ਕਿ ਵੀ ਕਿਹਦਾ ਨਹੀਂ ਕਿਹਦਾ, ਪਰ ਵੈਸੇ ਹਾਂ ਆਪਾਂ ਇਹਦੀ ਮਾਂ ਦਿਖਾ ਲਿਆਵਾਂਗੇ।
ਹੂੰ ਠੀਕ ਆ ਬਾਈ, ਕੱਟਾ ਸੋਹਣਾ ਹੁੰਦਾ ਹਨਾ ਬਾਈ। ਹਾਂ,
ਚਾਰਾਂ ਮਹੀਨੇ ਦੀ ਗੱਭਣਾ ਤੇ ਨੌਂ ਕਿਲੋ ਦੁੱਧ ਆ।
ਇਹਦੀ ਮਾਂ ਦੇ ਥੱਲੇ ਕਿਆ ਬਾਤ ਆ ਬਾਈ।
ਹਾਂ ਵੀਰੇ,
ਕੱਟੇ ਦਾ ਟੈਸਟ ਬਹੁਤ ਗੁੱਦਾ ਹਨਾ ਬਾਈ, ਅੱਠਾਂ ਮਹੀਨੇ ਦਾ ਸਾਰਾ।
ਹਾਂ ਵੀਰੇ, ਅੱਠਾਂ ਅੱਠਾਂ ਨੌਂ ਮਹੀਨੇ ਦਾ ਵੀਰੇ।
ਕਿੰਨੇ ਦਾ ਬਾਈ ਇਹ?
ਇਹ ਬਸ ਛੋਟਾ ਜਿਹਾ ਮੁੱਲ ਹੀ ਆ ਸਤਾਰਾਂ ਹਜ਼ਾਰ ਦਾ ਯਾਰ, ਬਸ ਸੋਲਾਂ ਦਾ ਦੇ ਦਿਆਂਗੇ ਯਾਰ, ਜਾਂ ਪੰਦਰਾਂ ਦਾ ਦੇ ਦਿਆਂਗੇ ਯਾਰ।
ਮਾਣ ਤਾਣ ਮੇਰਾ ਹਜ਼ਾਰ ਹੋਰ ਜਾਣ ਬਾਜੇ ਨਿਬੇੜ ਕੇ ਇਹਨੂੰ ਵੀ ਰਹਿਣ ਦੇ, ਤੁਹਾਨੂੰ ਮੀਂਹ ਪਈ ਜਾਂਦਾ ਬਾਹਰ। ਥੱਲੋਂ ਵਿਖਾ ਦੇ ਬਾਈ।
ਬਹੁਤ ਸੋਹਣਾ ਯਾਰ ਮੂੰਹ ਮਾਂ ਦਾ ਕੱਟਾ।
ਹਾਂ, ਮੂੰਹ ਮਾ ਬਹੁਤ ਸੋਹਣਾ ਕੱਟੇ ਦਾ ਹਨਾ।
ਹਾਂਜੀ ਬਾਈ।
ਅੱਛਾ ਸੁਖਬੀਰ ਬਾਈ, ਨੰਬਰ ਉਹੀ ਚੁਰਾਨਵੇਂ ਛੇ ਤੇਤੀ ਚੁਰਾਨਵੇਂ ਛੇ ਤੇਤੀ ਚੁਰਾਨਵੇਂ ਛੇ ਸੌ ਤੇਤੀ ਉੱਨੀ ਨੌ ਸੌ ਸੱਤਰ, ਇਹ ਬਾਈ ਦਾ ਨੰਬਰ ਆ, ਪਿੰਡ ਬੱਧਨੀ ਕਲਾਂ, ਜ਼ਿਲ੍ਹਾ ਮੋਗਾ।
ਉੱਨੀ ਨੌ ਸੌ ਸੱਤਰ ਵੀਰੇ, ਉੱਨੀ ਨੌ ਸੌ ਸੱਤਰ ਵੀਰੇ। ਹਾਂਜੀ।